ਸ਼ਤਾਬਦੀ ਜਿਹੜੀ ਆ ਰਹੀ ਹੈ, ਕਿਸ ਤਰ੍ਹਾਂ ਦੇ ਪ੍ਰੋਗਰਾਮ ਲਿਖੇ ਗਏ ਨੇ, ਕਿਸ ਤਰ੍ਹਾਂ ਦੀਆਂ ਸ਼ਮੂਲੀਅਤ ਹੋਏਗੀ ਤੁਹਾਡੀ?
ਪ੍ਰੋਗਰਾਮ ਬਹੁਤ ਹੀ ਬਹੁਤ ਹੀ ਬਹੁਤ ਹੀ ਜਿਹੜਾ ਹੈ ਉਤਸ਼ਾਹ ਨਾਲ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਮਨਾਈਆਂ ਜਾ ਰਹੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਬੈਠੇ ਆ, ਉਹ ਬਹੁਤ ਵੱਡੇ ਪ੍ਰੋਗਰਾਮ ਕਰ ਰਹੀ ਹੈ। ਪਿੱਛੇ ਉਹਨਾਂ ਦਾ ਨਗਰ ਕੀਰਤਨ ਵੀ ਅਸੀਂ ਦਿੱਲੀ ਦੇ ਵਿੱਚ ਰਿਸੀਵ ਕੀਤਾ ਗੁਰਦੁਆਰਾ ਰਕਾਬਗੰਜ, ਔਰ ਬਹੁਤ ਭਵਿਆ ਉਹ ਸਾਰੇ ਜਗ੍ਹਾ ਤੋਂ ਕੱਢ ਰਹੇ ਨੇ। ਉੱਥੇ ਪੰਜਾਬ ਸਰਕਾਰ ਵੀ ਲਾਈਟ ਐਂਡ ਸਾਊਂਡ ਸ਼ੋਅ, ਜਿਹੜਾ ਸਾਡਾ ਪ੍ਰਚਾਰ ਦਾ ਮਾਧਿਅਮ ਹੈ, ਅਸੀਂ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਵੱਲੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਬੋਲੇ ਸੋ ਨਿਹਾਲ ਬਣਾਇਆ, ਉਹ ਅਮਰੀਕਾ, ਕੈਨੇਡਾ ਗਿਆ, ਕਿਉਂਕਿ ਇਹ ਪ੍ਰਚਾਰ ਦਾ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈ, ਇਤਿਹਾਸ ਸਾਡੇ ਬੱਚਿਆਂ ਨੂੰ ਇਤਿਹਾਸ ਨਹੀਂ ਪਤਾ ਵੀ ਇਹ ਕਿਵੇਂ ਸ਼ਹਾਦਤਾਂ ਹੋਈਆਂ, ਕੀ ਸੀ, ਕਿਵੇਂ ਜ਼ੁਲਮ ਦਾ ਟਾਕਰਾ ਕੀਤਾ। ਫਿਰ ਅਸੀਂ ਗੁਰੂ ਮਾਨਿਓ ਗ੍ਰੰਥ ਬਣਾਇਆ, ਸਰਬੰਸਦਾਨੀ ਬਣਾਇਆ ਗੁਰੂ ਗੋਬਿੰਦ ਸਿੰਘ ਜੀ ਉੱਤੇ। ਉਹ ਇਹ ਬਹੁਤ ਮੈਂ ਸ਼ਲਾਘਾ ਕਰਦਾ ਹਰਜੋਤ ਬੈਂਸ ਜੀ, ਤਰਨਪ੍ਰੀਤ ਸੋਹਨ ਜੀ ਤੇ ਦੇਵ ਬਾਲੀ ਜੀ, ਸਾਰਿਆਂ ਨੇ ਭਗਵੰਤ ਮਾਨ ਜੀ ਦੇ ਰਮਾ ਜਿਹੜੇ ਲਾਈਟ ਐਂਡ ਸਾਊਂਡ ਸ਼ੋਅ ਹੁਣ ਅਨੰਦਪੁਰ ਸਾਹਿਬ ਟੈਂਟ ਸਿਟੀ ਹੋ ਰਿਹਾ, ਦਿੱਲੀ 'ਚ ਵੀ ਲਾਲ ਕਿਲੇ ਦੇ ਉੱਤੇ ਬਹੁਤ ਭਵਿਆ ਸਮਾਗਮ ਹੋ ਰਹੇ ਨੇ। ਲੇਕਿਨ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕੀਤੀ, ਦਿੱਲੀ ਸਰਕਾਰ ਨੂੰ ਬੇਨਤੀ ਕੀਤੀ, ਸਾਰਿਆਂ ਨੂੰ ਬੇਨਤੀ ਕੀਤੀ ਕਿ ਵੀ ਇਹ ਜ਼ਰੂਰ ਮਨਾਈਏ ਆਪਾਂ ਸ਼ਤਾਬਦੀਆਂ, ਪਰ ਕੋਈ ਨਾ ਕੋਈ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਕੋਈ ਇੰਟਰਫੇਥ ਯੂਨੀਵਰਸਿਟੀ, ਇੰਟਰਫੇਥ ਇੰਸਟੀਚਿਊਟ, ਕੋਈ ਮੈਡੀਕਲ ਯੂਨੀਵਰਸਿਟੀ, ਕੋਈ ਆਪਾਂ ਇੰਸਟੀਚਿਊਸ਼ਨ ਜ਼ਰੂਰ ਬਣਾਈਏ, ਕਿਉਂਕਿ ਕਰੋੜਾਂ ਰੁਪਈਆ ਆਪਾਂ ਲਾ ਰਹੇ ਹਾਂ ਸ਼ਤਾਬਦੀਆਂ ਤੇ। ਤੇਈ, ਚੌਵੀ, ਪੱਚੀ, ਛੱਬੀ ਨੂੰ ਸੌ ਕਰੋੜ ਰੁਪਈਆ ਦੇ ਕਰੀਬ ਖਰਚ ਹੋ ਜਾਣਾ ਸਾਰਿਆਂ ਦਾ ਮਿਲਾ ਕੇ। ਲੇਕਿਨ ਇਹਦੇ ਚੋਂ ਆਪਾਂ ਨੂੰ ਦਸਵੰਧ ਕੱਢ ਕੇ ਕੋਈ ਨਾ ਕੋਈ ਇੰਸਟੀਚਿਊਸ਼ਨ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਆਪਣੇ ਗਰੀਬ ਪੰਜਾਬੀ ਬੱਚਿਆਂ ਲਈ, ਉਹਨਾਂ ਦੇ ਸਕਾਲਰਸ਼ਿਪ ਲਈ, ਉਹਨਾਂ ਦੀ ਉਚੇਰੀ ਵਿੱਦਿਆ ਲਈ, ਉਸ ਗੁਰੂ ਤੇਗ ਬਹਾਦਰ ਜੀ ਦੇ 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 ਅਸੀਸ ਨਾਲ ਉਹ ਬੱਚੇ ਸਾਡੇ ਪੜ੍ਹ ਸਕਣ, ਬੇਰੁਜ਼ਗਾਰੀ ਖਤਮ ਹੋ ਸਕੇ, ਇਹੀ ਮੇਰੀ ਬੇਨਤੀ ਹੈ।
ਸਿੰਘ ਸਾਹਿਬ, ਜਿੱਦਾਂ ਤੁਸੀਂ ਕਿਹਾ ਅਨੰਦਪੁਰ ਸਾਹਿਬ ਵਿਖੇ ਵੱ- ਵੱਡੇ ਪੱਧਰ ਤੇ ਸ਼- ਪੰਜਾਬ ਸਰਕਾਰ ਵੀ ਸਮਾਗਮ ਮਨਾ ਰਹੀ ਹੈ, ਪਰ ਸ਼੍ਰੋਮਣੀ ਕਮੇਟੀ ਨੇ ਉੱਥੇ ਜਿਹੜਾ ਸਮਾਗਮ ਕਰਨ ਦੇ ਲਈ, ਧਾਰਮਿਕ ਸਮਾਗਮ ਕਰਨ ਦੇ ਲਈ ਪੰਜਾਬ ਸਰਕਾਰ ਨੂੰ ਸਿੱਧੇ ਤੌਰ ਉੱਤੇ ਨਾ ਕਰ ਦਿੱਤੀ ਹੈ।
ਨਹੀਂ, ਦੇਖੋ, ਮੈਂ ਮੈਂ ਉਹ ਰਾਜਨੀਤਿਕ ਮਾਮਲੇ 'ਚ ਨਹੀਂ ਪੈਣਾ ਚਾਹੁੰਦਾ, ਪਰ ਸ਼੍ਰੋਮਣੀ ਕਮੇਟੀ ਨੇ ਇਹ ਨਹੀਂ ਕਿਹਾ ਵੀ ਉਹ ਜਿਹੜਾ ਟੈਂਟ ਸਿਟੀ ਪੰਜਾਬ ਸਰਕਾਰ ਲਾ ਰਹੀ ਉਹ ਲੱਗ ਰਿਹਾ। ਉਹ ਗੱਲ ਸੀ ਕਿ ਗੁਰਦੁਆਰੇ ਦੇ ਅੰਦਰ, ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਮੈਂ ਵੀ ਗਿਆ, ਉੱਥੇ ਪੰਜਾਬ ਸਰਕਾਰ ਵੱਲੋਂ ਹੈਰੀਟੇਜ ਸਟਰੀਟ ਵੀ ਬਣਾਈ ਗਈ ਹੈ। ਹੁਣ ਹਰਜੋਤ ਬੈਂਸ ਜੀ ਤੇ ਅਸੀਂ ਸੋਚ ਰਹੇ ਹਾਂ ਵੀ ਕੇਸ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਲੈ ਕੇ ਸੀਸਗੰਜ ਤੱਕ ਵੀ ਬਣਾਈਏ, ਸਾਡਾ ਪਲਾਨ ਹੈ। ਉਹ ਐਸਜੀਪੀਸੀ ਨੇ ਕਿਹਾ ਕਿ ਨਹੀਂ, ਗੁਰਦੁਆਰੇ ਦੇ ਅੰਦਰ ਅਸੀਂ ਕੀਰਤਨ ਅਸੀਂ ਕਰਾਵਾਂਗੇ। ਹੁਣ ਮੈਂ ਇਹੋ ਜਿਹੀ ਗੱਲ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਆਪਾਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਮੈਂ ਸਮਝਦਾ ਸਾਰੀਆਂ ਸੰਸਥਾਵਾਂ ਨੂੰ, ਪੰਜਾਬ ਸਰਕਾਰ, ਐਸਜੀਪੀਸੀ, ਦਿੱਲੀ ਸਰਕਾਰ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਟਨਾ ਸਾਹਿਬ, ਇਹ ਹਜ਼ੂਰ ਸਾਰਿਆਂ ਨੂੰ ਆਪਾਂ ਨੂੰ ਬਈ ਇਕੱਠੇ ਮਨਾਉਣਾ ਚਾਹੀਦਾ। ਹੁਣ ਜੇ ਕੀਰਤਨ ਦਰਬਾਰ ਕੋਈ ਵੀ ਕਰਾ ਰਿਹਾ ਉੱਥੇ, ਚਲੋ ਕੋਈ ਵੀ ਕਰਾ ਰਿਹਾ, ਮੈਂ ਉਮੀਦ ਕਰਦਾ ਕਿ ਐਸਜੀਪੀਸੀ ਸਾਰਿਆਂ ਨੂੰ ਉੱਥੇ ਨਿਯੋਤਾ ਦੇਗੀ, ਕਰਾ ਕੋਈ ਲਵੇ ਚਲੋ, ਪਰ ਉੱਥੇ ਪੰਜਾਬ ਸਰਕਾਰ ਦੇ, ਪੰਜਾਬ ਸਰਕਾਰ ਕਹਦੀ ਲੋਕਾਂ ਦੀ, ਉਹ ਸਾਰੇ ਆਪਾਂ ਇੱਕ ਰਾਤ ਨੂੰ ਗੁਰੂ ਤੇਗ ਬਹਾਦਰ ਜੀ ਦੀ ਸਮ੍ਰਿਤੀ ਦੇ ਵਿੱਚ ਜਿਨ੍ਹਾਂ ਨੇ ਆਪਣਾ ਸੀਸ ਦੇ ਦਿੱਤਾ, ਆਪਾਂ ਇਹ ਤਿੰਨ ਚਾਰ ਘੰਟੇ ਇਕੱਠੇ ਬਹਿ ਕੇ ਕੀਰਤਨ ਨਹੀਂ ਸੁਣ ਸਕਦੇ ਕੀ? ਤੇ ਮੈਨੂੰ ਆਸ ਹੈ ਐਸਜੀਪੀਸੀ ਉਹ ਸਾਰਿਆਂ ਨੂੰ ਨਿਯੋਤਾ ਦੇਗੀ ਔਰ ਸਾਰੇ ਅਸੀਂ ਉੱਥੇ ਇਕੱਠੇ ਹੋ ਕੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਕੀਰਤਨ ਕਰਾਂਗੇ, ਕੀਰਤਨ ਸੁਣਾਂਗੇ।
ਐਸਜੀਪੀਸੀ ਨੇ ਤਾਂ ਸੋ ਤੁਹਾਨੂੰ ਕੋਈ ਸੱਦਾ ਪੱਤਰ ਦਿੱਤਾ ਨਿੱਜੀ ਤੌਰ ਦੇ ਉੱਤੇ?
ਬਸ।